ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ hoshiarpur news ਦੇ ਨਾਲ ਤੇ ਮੈਂ ਹਾਂ chetan kashyap. ਤਾਂ ਸੀਸੀਟੀਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਸੀਸੀਟੀਵੀ ਫੁਟੇਜ ਤੋਂ ਤੁਸੀਂ ਆਪਣੀ ਮੋਬਾਈਲ ਸਕਰੀਨ ਤੇ ਵੇਖ ਰਹੇ ਹੋ, ਇਹ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਦੇ ਸਿਵਲ ਹਸਪਤਾਲ ਬਾਹਰ ਦੀਆਂ ਨੇ, ਜਿੱਥੇ ਕਿ ਸਿਵਲ ਹਸਪਤਾਲ 'ਚ ਮੌਜੂਦ O S T centre, ਜਿੱਥੇ ਕਿ ਨਸ਼ਾ ਛੱਡਣ ਦੇ ਲਈ ਜੋ ਨੌਜਵਾਨ ਗੋਲੀ ਲੈਣ ਦੇ ਲਈ ਆਉਂਦੇ ਨੇ, ਤਾਂ ਉਹਨਾਂ ਨੌਜਵਾਨਾਂ ਤੋਂ ਦੁਕਾਨਦਾਰ ਡਾਢੇ ਪਰੇਸ਼ਾਨ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਕੁਝ ਨੌਜਵਾਨ ਇੱਕ ਦੁਕਾਨ ਦੇ ਬਾਹਰ ਖੜੇ ਨੇ ਤੇ ਜਦੋਂ ਦੁਕਾਨਦਾਰਾਂ ਵੱਲੋਂ ਇਹਨਾਂ ਨੂੰ ਦੁਕਾਨ ਦੇ ਬਿਲਕੁਲ ਬਾਹਰ ਖੜੇ ਹੋਣ ਤੋਂ ਮਨਾ ਕੀਤਾ ਜਾਂਦਾ ਹੈ, ਤਾਂ ਇਹਨਾਂ ਵੱਲੋਂ ਦੁਕਾਨਦਾਰਾਂ ਨੂੰ ਧਮਕਾਇਆ ਜਾਂਦਾ ਹੈ, ਗਾਲੀ ਗਲੋਚ ਕੀਤੀ ਜਾਂਦੀ ਹੈ, ਇੱਥੋਂ ਤੱਕ ਕਿ ਤੇਜ਼ਧਾਰ ਹਥਿਆਰ ਦਿਖਾ ਕੇ ਦੁਕਾਨਦਾਰਾਂ ਨੂੰ ਡਰਾਇਆ ਅਤੇ ਧਮਕਾਇਆ ਵੀ ਜਾਂਦਾ ਹੈ। ਜੇਕਰ ਆਪਾਂ ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹ ਪਿਛਲੇ ਕਾਫੀ ਸਮੇਂ ਤੋਂ ਇਸ ਦਿੱਕਤ ਤੋਂ ਪਰੇਸ਼ਾਨ ਨੇ ਤੇ ਜਦੋਂ ਜਦੋਂ ਵੀ ਉਹ ਇਹਨਾਂ ਨੌਜਵਾਨਾਂ ਨੂੰ ਜੋ ਸਿਵਲ ਹਸਪਤਾਲ ਮਾਹਿਲਪੁਰ 'ਚ ਮੌਜੂਦ O S T centre ਤੋਂ ਗੋਲੀ ਲੈਣ ਦੇ ਲਈ ਆਉਂਦੇ ਨੇ, ਜਦੋਂ ਵੀ ਇਹਨਾਂ ਦਾ ਵਿਰੋਧ ਕਰਦੇ ਨੇ ਜਾਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਲਟਾ ਇਹ ਦੁਕਾਨਦਾਰਾਂ ਦੇ ਗਲੇ ਪੈਂਦੇ ਨੇ ਤੇ ਧਮਕੀਆਂ ਦਿੰਦੇ ਨੇ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਇਸ ਤਰ੍ਹਾਂ ਦੇ ਨਾਲ ਕਰਨਾ ਉਹਨਾਂ ਦੀ ਦੁਕਾਨਦਾਰੀ ਤੇ ਵੀ ਅਸਰ ਪੈ ਰਿਹਾ। ਤਾਂ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੇਰੇ ਸਹਿਯੋਗੀ deepak agnihotri ਜੀ ਨਾਲ ਅਸੀਂ ਫੋਨ ਲਾਈਨ ਤੇ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਦਾ ਹੋਮ ਟਾਊਨ ਹੈ ਮਾਹਿਲਪੁਰ, ਉੱਥੇ ਰਹਿੰਦੇ ਨੇ। ਗੱਲਬਾਤ ਉਹਨਾਂ ਦੇ ਨਾਲ ਕਰਦੇ ਆ ਤੇ ਜਾਣਦੇ ਆ ਕੀ ਪੂਰਾ ਮਾਮਲਾ ਹੈ ਤੇ ਦੁਕਾਨਦਾਰਾਂ ਦੀਆਂ ਕੀ ਮੰਗਾਂ ਨੇ। ਸੀਸੀਟੀਵੀ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਕਸਬਾ ਮਾਹਿਲਪੁਰ ਦੇ ਸਰਕਾਰੀ ਹਸਪਤਾਲ ਦੀਆਂ ਨੇ। ਤਾਂ deepak agnihotri ਸਾਡੇ ਨਾਲ ਜੁੜ ਚੁੱਕੇ ਨੇ। ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਾਰਿਆਂ ਦਾ ਸਵਾਗਤ ਹੈ ਜੀ hoshiarpur news ਦੇਖਣ ਵਾਲੇ ਦਰਸ਼ਕਾਂ ਦਾ।
ਜੀ ਦੀਪਕ ਜੀ, ਇੱਕ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ, ਇਹ ਕਸਬਾ ਮਾਹਿਲਪੁਰ 'ਚ ਮੌਜੂਦ ਸਰਕਾਰੀ ਹਸਪਤਾਲ 'ਚ ਜੋ O S T centre ਬਣਿਆ ਹੋਇਆ ਹੈ, ਦੁਕਾਨਦਾਰ ਬਹੁਤ ਪਰੇਸ਼ਾਨ ਨਜ਼ਰ ਆ ਰਹੇ ਨੇ। ਕੀ ਪੂਰਾ ਪੂਰਾ ਮਾਮਲਾ ਹੈ ਜੀ?
ਦੇਖੋ chetan chetan ਜੀ, ਇਹ ਨਾ ਬਹੁਤ ਇੱਕ ਤਰਾਸਦੀ ਹੈ ਲੰਬੇ ਸਮੇਂ ਤੋਂ, ਜਦੋਂ ਤੋਂ ਜਦੋਂ ਜਦੋਂ ਤੋਂ ਇਹ ਨਾ ਇੱਥੇ ਇਹ ਅਕਾਲੀ ਸਰਕਾਰ ਤੋਂ ਬਾਅਦ ਇਹ ਬਣਿਆ ਹੈਗਾ ਆ ਸੈਂਟਰ ਦਵਾਈ ਨਸ਼ਾ ਛੁਡਾਊ ਕੇਂਦਰ ਹੈ।
ਜੀ।
ਉਸ ਤੋਂ ਬਾਅਦ ਇੱਥੇ ਨਸ਼ਾ ਛੁਡਾਊ ਕੇਂਦਰ ਤੇ ਇਹਨਾਂ ਦੀ ਜਿਹੜੇ ਮਰੀਜ਼ ਆਉਂਦੇ ਆ ਉਹਨਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਆ ਔਰ ਦਵਾਈ ਲੈਣ ਤੋਂ ਬਾਅਦ ਜਾਂਦੇ ਨਹੀਂ ਔਰ ਉੱਥੇ ਇਹ ਸਾਰਾ ਸਾਰਾ ਦਿਨ ਖੜਦੇ ਆ। ਆ ਤੁਸੀਂ ਵੀਡੀਓ ਦੇਖ ਲਓ ਕਿਸ ਤਰ੍ਹਾਂ ਇਹ ਹਥਿਆਰ ਕੱਢ ਲੈਂਦੇ ਆ। ਦੁਕਾਨਦਾਰ ਇੰਨੇ ਔਖੇ ਆ, ਉਹਨਾਂ ਕੋਲ ਲੇਡੀ ਗਾਹਕ ਜਿਹੜੀ ਆ ਉਹ ਇਸ ਟਾਈਮ ਦੌਰਾਨ ਨਹੀਂ ਆਉਂਦੀ।
ਤੇ ਦੁਕਾਨਦਾਰੀ ਦੀਪਕ ਜੀ ਕਿੰਨੀ ਕੁ ਪ੍ਰਭਾਵਿਤ ਹੋ ਰਹੀ ਹੈ, ਕਿਉਂਕਿ ਤੁਸੀਂ ਵੀ ਦੱਸਿਆ ਕਿ ਪਿਛਲੇ ਕਾਫੀ ਸਮੇਂ ਤੋਂ ਇਸ ਦਿੱਕਤ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਜੀ।
ਦੁਕਾਨਦਾਰੀ ਬਹੁਤ ਪ੍ਰਭਾਵਿਤ ਹੋ ਰਹੀ ਆ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖੋ, ਇੱਕ ਲੇਡੀ ਆਂਦੀ ਆ, ਉਹ ਕਿਸ ਤਰ੍ਹਾਂ ਸਾਈਡ ਤੇ ਲੱਗ ਕੇ ਦੁਕਾਨ ਦੇ ਅੰਦਰ ਜਾਂਦੀ ਪਈ ਆ। ਤੁਸੀਂ ਸਭ ਤੋਂ ਵੱਧ ਜਿਹੜੀ ਸਮੱਸਿਆ ਆ ਉਹ ਲੇਡੀ ਜਿਹੜੀਆਂ ਬਿਮਾਰ, ਜਿਨ੍ਹਾਂ ਨੇ ਬਾਹਰੋਂ ਅੰਦਰੋਂ ਹਸਪੀਟਲ ਚੋਂ ਦਵਾਈ ਨਹੀਂ ਮਿਲਦੀ, ਉਹਨਾਂ ਨੇ ਬਾਹਰੋਂ ਲੈਣੀ ਆ, ਕਿਉਂਕਿ ਇੱਥੇ ਛੇ ਸੱਤ ਕੁ ਦੇ ਤਕਰੀਬਨ ਮੈਡੀਕਲ ਸਟੋਰ ਹੈਗੇ ਜਿਹੜੇ ਹਸਪਤਾਲ ਤੋਂ ਦਵਾਈਆਂ ਲੈਣ ਦੇ, ਉੱਥੋਂ ਵੀ ਦਵਾਈਆਂ ਲੈਂਦੇ, ਉਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ, ਖਾਸ ਕਰ ਮਹਿਲਾ ਮਰੀਜ਼ਾਂ ਨੂੰ।
ਜੀ ਜੀ ਦੀਪਕ ਜੀ, ਦੁਕਾਨਾਂ ਕਿੰਨੀਆਂ ਕੁ ਮੌਜੂਦ ਹੈ ਬਾਹਰ ਹਸਪਤਾਲ ਦੇ ਜੀ?
ਦੇਖੋ ਇੱਥੇ ਦਸ ਬਾਰਾਂ ਕਿਤੇ ਕਰੀਬ ਦੁਕਾਨਾਂ ਹੈਗੀਆਂ ਔਰ ਇਹਨਾਂ ਦੁਕਾਨਾਂ ਦੇ ਨਾਲ ਇੱਕ ਫੂਡ ਸਟਰੀਟ ਬਣ ਗਈ ਹੈਗੀ ਆ, ਜਿਹੜੀ ਜਿਹੜੀ ਉਹ ਵੀ ਇਹਦਾ ਕਾਰਨ ਹੈ ਵੀ ਇੱਥੇ ਜਿਹੜੇ ਆ ਉਹ ਕਿੱਥੇ ਖਾਈ ਜਾਂਦੇ ਤਾਂ ਉੱਥੇ ਹਸਪੀਟਲ ਹੀ ਖੜੀ ਜਾਂਦੇ ਆ, ਸਾਰਾ ਦਿਨ ਉੱਥੇ ਰਸ਼ ਪਿਆ ਰਹਿੰਦਾ।
ਦ- ਬ- ਵੱਡਾ ਸਵਾਲ ਹੈ ਦੀਪਕ ਜੀ, ਕੀ ਕਦੇ ਦੁਕਾਨਦਾਰਾਂ ਵੱਲੋਂ police ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ, ਮਦਦ ਲਈ ਗੁਹਾਰ ਲਗਾਈ ਗਈ ਹੈ ਕਿ ਇਹਨਾਂ ਤੇ ਜਿਹੜਾ ਸ਼ਿਕੰਜਾ ਕੱਸਿਆ ਜਾਵੇ ਜੀ?
ਦੇਖੋ chetan ਜੀ, ਇਹ ਇਹ ਵੀਡੀਓ ਜਿਹੜੀ ਹੈ ਦੁਕਾਨਦਾਰਾਂ ਨੇ ਡੀਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਵੀ ਪਾਈ ਗਈ ਹੈ, ਪਰ ਅਜੇ ਤੱਕ ਉੱਥੇ ਇੱਕ ਵੀ ਗੇੜਾ ਨਹੀਂ ਕੋਈ ਮਾਰ ਸਕਿਆ। ਸਿਰਫ ਇੱਕ ਮੋਚੀ ਜੀ ਗਏ ਸੀ ਗੇੜਾ ਮਾਰਨ ਉਸ ਦਿਨ ਪਰਸੋਂ ਦੀ ਜਦੋਂ ਇਹ ਘਟਨਾ ਹੈਗੀ ਆ, ਉਸ ਤੋਂ ਬਾਅਦ ਕੋਈ ਨਹੀਂ ਗਿਆ ਨਾ।
ਜੀ।
ਅਗਰ ਉੱਥੇ ਇੱਕ ਦੋ ਬੰਦੇ ਲਗਾ ਦਿੱਤੇ ਜਾਣ ਤੇ ਇਹ ਬਹੁਤਿਆਂ ਨੂੰ ਹੱਲ ਲੱਗਦਾ। ਸਭ ਤੋਂ ਜਿਹੜੀ ਮੁੱਖ ਸਮੱਸਿਆ ਇਸ ਪੁਆਇੰਟ ਦੇ ਤੇ ਜਿੱਥੇ ਹੈ ਇਹ ਸੀਸੀਟੀਵੀ ਆ, ਉਹਦੇ ਰਾਈਟ ਸਾਈਡ ਤੇ ਕੁੜੀਆਂ ਦੇ ਸਕੂਲ ਨੂੰ ਸੜਕ ਮੁੜਦੀ, ਜਿਹੜੀਆਂ ਸੌ ਮੀਟਰ ਤੇ ਲੜਕੀਆਂ ਦਾ ਸਕੂਲ ਹੈ, ਉਹਨਾਂ ਨੂੰ ਬੜੀ ਦਿੱਕਤ ਆ ਰਹੀ ਹੈ।
ਸਰਕਾਰੀ ਸਕੂਲ ਹੈ, ਕਾਫੀ ਵੱਡਾ ਸਕੂਲ ਹੈ ਸ਼ਾਇਦ, ਹੈ ਨਾ ਜੀ ਉਹੀ?
ਬਿਲਕੁਲ ਬਿਲਕੁਲ, ਲੜਕੀਆਂ ਦਾ ਸਕੂਲ ਇੱਕਮਾਤਰ ਸਕੂਲ ਹੈ।
ਦੀਪਕ ਜੀ, ਇਸ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਤੋਂ ਵੀ ਸਾਹਮਣੇ ਆਉਂਦੀ ਸੀ, ਤਾਂ ਉਸ ਵਕਤ ਤਤਕਾਲੀ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਬਹੁਤ ਸ਼ਲਾਘਾਯੋਗ ਕੰਮ ਕੀਤੇ ਗਏ ਸੀ ਇਸ ਕੰਮ ਨੂੰ ਦੂਰ ਕਰਨ ਦੇ ਲਈ, ਤੇ police ਨੂੰ ਕਿਤੇ ਨਾ ਕਿਤੇ ਸਫਲਤਾ ਵੀ ਮਿਲੀ ਆ ਬੜੀ ਹੱਦ ਤੱਕ ਜੀ।
ਬਹੁਤ ਬਹੁਤ ਤੁਸੀਂ ਦੇਖਿਆ ਹੋਣਾ ਤੇ ਉੱਥੇ ਬਹੁਤ ਘਟ ਗਿਆ ਸੀਗਾ ਕੰਮ ਔਰ police ਦੀ ਬੜੀ ਮੁਸਤੈਦੀ ਸੀਗੀ ਉੱਥੇ, ਖਾਸ ਕਰ ਸਿਟੀ police ਦੀ ਤੇ ਜਿਹੜੀ ਹੈ ਮਾਡਲ ਟਾਊਨ police ਦੀ।
ਜੀ।
ਉਸ ਤੋਂ ਬਾਅਦ ਜਿਹੜੀ ਇਹ ਸਮੱਸਿਆ ਹੈ ਇਹਦੇ ਵਿੱਚ ਹੈ, ਅਗਰ police ਨੂੰ ਕਹੋ ਤਾਂ ਉਹ ਨਫਰੀ ਦੀ ਘਾਟ ਕਹਿ ਕੇ ਜਿਹੜੀ ਹੈ ਉਹ ਆਪਣਾ ਪੱਲਾ ਝਾੜ ਲੈਂਦੇ ਆ।
ਦੀਪਕ ਜੀ, ਆਖਰੀ ਸਵਾਲ ਹੈ ਜੀ, ਜੇਕਰ ਆਪਾਂ ਅ, ਨੌਜਵਾਨਾਂ ਦੀ ਗੱਲ ਕਰੀਏ ਜੋ ਨਸ਼ਾ ਛੱਡਣ ਲਈ ਗੋਲੀ ਦਾ ਸੇਵਨ ਕਰਨ ਦੇ ਲਈ ਪਹੁੰਚਦੇ ਨੇ, ਰੋਜ਼ਾਨਾ ਦੀ ਅ, ਰੋਜ਼ਾਨਾ ਦੀ ਗਿਣਤੀ ਦੇ ਵਿੱਚ ਕਿੰਨੇ ਕੁ ਨੌਜਵਾਨ ਪਹੁੰਚਦੇ ਨੇ ਜੀ?
ਦੇਖੋ, ਮੋਟਾ ਮੋਟਾ ਜੇ ਅੰਦਾਜ਼ਾ ਲਾ ਲਈਏ ਤੇ ਇੱਥੇ ਸਾਢੇ ਕੁ ਚਾਰ ਸੌ ਦੇ ਕਰੀਬ ਮੁੰਡਾ ਰਜਿਸਟਰਡ ਹੈ ਸਿਰਫ ਇਸੇ ਹੀ ਸੈਂਟਰ ਦੇ ਨਾਲ।
ਓਐਸਟੀ ਸੈਂਟਰ 'ਚ ਜੀ।
ਜੀ ਜੀ, ਬਾਕੀ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੇ ਕਹੋਗੇ, ਜਾਂ ਦੋ ਦੋ ਚਾਰ ਚਾਰ ਨਾਲ ਵੀ ਆ ਜਾਂਦੇ ਆ।
ਜੀ ਜੀ, ਬਹੁਤ ਬਹੁਤ ਧੰਨਵਾਦ ਦੀਪਕ ਜੀ।
Thank you.
ਤਾਂ ਇਹ ਮਾਹਿਲਪੁਰ ਤੋਂ ਸੀਨੀਅਰ ਪੱਤਰਕਾਰ deepak agnihotri ਜੀ ਨਾਲ ਫੋਨ ਤੇ ਅਸੀਂ ਗੱਲਬਾਤ ਕੀਤੀ ਹੈ, ਕਿਉਂਕਿ ਉਹਨਾਂ ਦਾ ਹੋਮ ਟਾਊਨ ਹੈ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਤਾਂ ਸਾਢੇ ਕੁ ਚਾਰ ਸੌ ਦੇ ਕਰੀਬ ਨੌਜਵਾਨ ਹੈ ਜਿਹੜਾ ਰਜਿਸਟਰਡ ਹੈ ਓਐਸਟੀ ਸੈਂਟਰ ਦੇ ਵਿੱਚ, ਤਾਂ ਉਹਨਾਂ ਦੇ ਨਾਲ ਵੀ ਕ- ਕੁਝ ਨੌਜਵਾਨ ਆਉਂਦੇ ਨੇ। ਤਾਂ ਤਸਵੀਰਾਂ ਵੀ ਨਾਲ ਦੇ ਨਾਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਦੋਂ ਦੁਕਾਨਦਾਰ ਵੱਲੋਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਤੇਜ਼ਧਾਰ ਹਥਿਆਰਨੁਮਾ ਉਹਨਾਂ ਵੱਲੋਂ ਜਿਹੜੀਆਂ ਚੀਜ਼ਾਂ ਕੱਢ ਕੇ ਆ ਉਹ ਦੁਕਾਨਦਾਰਾਂ ਨੂੰ ਡਰਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਹੁਣ ਸਾਰਾ ਵੇਖਣਾ ਹੋਵੇਗਾ ਕਿ ਇਸ ਸਾਰੇ ਮਾਮਲੇ ਤੋਂ ਬਾਅਦ ਮਾਹਿਲਪੁਰ police ਜਾਂ hoshiarpur police ਦੇ ਜਿਹੜੇ ਆਲਾ ਅਧਿਕਾਰੀ ਨੇ ਦੁਕਾਨਦਾਰਾਂ ਦੀ ਭਲਾਈ ਦੇ ਲਈ, ਸੁਰੱਖਿਆ ਦੇ ਲਈ ਕੀ ਉਚਿਤ ਕਦਮ ਚੱਕਦੇ ਨੇ।
Inspiring innovation, G N A University. Inspiring.